ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਬਣਾ ਰਹੀ ਹਾਂ ਖਿਚੜੀ ਅਤੇ ਇੱਕ ਮੈਂ ਮੂੰਗੀ ਦੀ ਦਾਲ ਲਈ ਆ, ਮਸਰਾਂ ਦੀ ਅਤੇ ਚਾਵਲ ਲਏ ਆ। ਤਿੰਨਾਂ ਨੂੰ ਇੱਕੋ ਮਾਤਰਾ ਦੇ ਵਿੱਚ ਰੱਖ ਲਿਆ ਵਾ ਅਤੇ ਇਹਨਾਂ ਨੂੰ ਤਿੰਨਾਂ ਨੂੰ ਮੈਂ ਇੱਕ ਭਾਂਡੇ ਵਿੱਚ ਕੱਢ ਕੇ ਤਿੰਨ ਤੋਂ ਚਾਰ ਪਾਣੀ ਧੋ ਲੈਣਾ ਵਾ। ਧੋਣ ਤੋਂ ਬਾਅਦ ਇਹਨੂੰ ਆਪਾਂ ਕੁੱਕਰ ਦੇ ਵਿੱਚ ਪਾ ਕੇ ਇੱਕ ਚਮਚਾ ਨਮਕ ਦਾ ਪਾ ਕੇ ਸੀਟੀ ਇੱਕ ਲਵਾ ਲੈਣੀ ਆ। ਅਤੇ ਇਹ ਖਿਚੜੀ ਮੈਂ ਘੱਟ ਮਸਾਲੇ ਵਾਲੀ ਬਣਾ ਰਹੀ ਹਾਂ ਕਿਉਂਕਿ ਮੇਰੇ ਬੇਟੇ ਦਾ ਅਤੇ ਔਰ ਬੇਟੀ ਮੇਰੀ ਦਾ ਗਲਾ ਖਰਾਬ ਆ, ਜੋ ਜ਼ੁਕਾਮ ਖਾਂਸੀ ਹੋ ਗਿਆ ਉਹਨਾਂ ਨੂੰ, ਅਤੇ ਉਹਨਾਂ ਨੇ ਖਿਚੜੀ ਮੰਗੀ ਕਿ ਘੱਟ ਮਸਾਲੇ ਵਾਲੀ ਹੋਵੇ, ਕਿ ਗਲੇ ਨੂੰ ਨਾ ਲੱਗੇ ਮਿਰਚ। ਇਸ ਕਰਕੇ ਮੈਂ ਖਿਚੜੀ ਇਸ ਤਰ੍ਹਾਂ ਬਣਾ ਰਹੀ ਹਾਂ ਬਿਨਾਂ ਤੜਕੇ ਤੋਂ। ਅਤੇ ਮੇਰੇ ਚੈਨਲ 'ਤੇ ਜੇ ਤੁਹਾਨੂੰ ਵੀਡੀਓ ਪਸੰਦ ਆਉਂਦੀਆਂ ਤਾਂ ਤੁਸੀਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਔਰ ਲਾਈਕ ਜ਼ਰੂਰ ਭੇਜਿਓ ਔਰ ਦੱਸਿਓ ਕਿ ਖਿਚੜੀ ਇਹ ਕਿੱਦਾਂ ਦੀ ਤੁਹਾਨੂੰ ਲੱਗੀ ਆ। ਅਤੇ ਮੈਂ ਤੁਹਾਡਾ ਬਾਕੀ ਸਾਰਿਆਂ ਦਾ ਧੰਨਵਾਦ ਕਰਦੀ ਹਾਂ। ਖਿਚੜੀ ਇਹ ਦੇਖੋ, ਇੱਕ ਸੀਟੀ ਵੱਜਣ ਤੋਂ ਬਾਅਦ ਇਹ ਥੋੜ੍ਹੀ ਸੰਘਣੀ ਸੀ, ਇਸ ਕਰਕੇ ਮੈਂ 'ਚ ਇੱਕ ਗਲਾਸ ਪਾਣੀ ਦਾ ਪਾ ਲਿਆ ਅਤੇ ਇਹਨੂੰ ਦੂਜੀ ਸਾਈਡ 'ਤੇ ਰਿੱਝਣ ਵਾਸਤੇ ਰੱਖ ਦਿੱਤਾ ਵਾ। ਇੱਕ ਸਾਈਡ ਮੈਂ ਫਰਾਈ ਪੈਨ ਲਿਆ ਵਾ ਅਤੇ ਉਹ 'ਚ ਮੈਂ ਤੇਲ ਪਾਇਆ ਵਾ ਥੋੜ੍ਹਾ ਜਿਹਾ। ਤੇਲ ਥੋੜ੍ਹਾ ਜ਼ਿਆਦਾ ਪੈ ਗਿਆ, ਇਹਨੂੰ ਮੈਂ ਘੱਟ ਕੀਤਾ ਵਾ। ਘੱਟ ਕਰਨ ਤੋਂ ਬਾਅਦ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਜੀਰਾ ਪਾਇਆ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਆ ਕਿ ਜਿਹੜਾ ਖਿਚੜੀ ਦੇ ਵਿੱਚ ਬਾਏ ਹੁੰਦੀ ਆ ਉਹ ਸੈੱਟ ਹੋ ਜਾਵੇ। ਅਤੇ ਇਹ ਖਿਚੜੀ ਬਿਲਕੁਲ ਵੀ ਮਿਰਚ ਮਸਾਲੇ ਵਾਲੀ ਨਹੀਂ ਹੈਗੀ ਗੀ, ਤਾਂ ਕਿ ਮੇਰੇ ਬੱਚਿਆਂ ਨੂੰ ਜਦੋਂ ਖਾਣ ਤਾਂ ਉਹਨਾਂ ਨੂੰ ਗਲੇ ਨੂੰ ਨਾ ਲੱਗੇ, ਇਸ ਕਰਕੇ ਉਹਨਾਂ ਵਾਸਤੇ ਸਪੈਸ਼ਲ ਬਣਾਈ ਆ। ਅਤੇ ਇਹ ਖਿਚੜੀ ਜਦੋਂ ਦੋਨੇ ਚੀਜ਼ਾਂ ਇਹ ਭੁੱਜ ਗਈਆਂ ਅਤੇ ਇਹਨਾਂ ਨੂੰ ਮੈਂ ਖਿਚੜੀ ਦੇ ਵਿੱਚ ਪਾ ਲੈਣਾ ਵਾ। ਪਾਉਣ ਤੋਂ ਬਾਅਦ ਇਹਨੂੰ ਇਹ ਦੇਖੋ ਰਿੱਝ ਗਈ ਆ ਖਿਚੜੀ ਅਤੇ ਤੜਕਾ ਜਿਹੜਾ ਮੈਂ ਸਾਈਡ 'ਤੇ ਭੁੰਨਿਆ ਵਾ ਉਹਨੂੰ ਆਪਾਂ ਖਿਚੜੀ ਦੇ ਵਿੱਚ ਪਾ ਦੇਣਾ ਵਾ ਅਤੇ 4 ਤੋਂ 5 ਮਿੰਟ ਵਾਸਤੇ ਆਪਾਂ ਇਹਨੂੰ ਰਿੰਨ੍ਹ ਲੈਣਾ ਵਾ। ਰਿੰਨ੍ਹ ਕੇ ਅਤੇ ਇਹ ਬਾਅਦ 'ਚ ਖਾਣ ਲਈ ਤਿਆਰ ਹੋ ਜਾਣੀ ਆ। ਠੀਕ ਆ ਜੀ। ਅਤੇ ਇਹ ਮੈਨੂੰ ਜ਼ਰੂਰ ਦੱਸਿਓ ਕਿ ਮੇਰੀਆਂ ਵੀਡੀਓ ਜੇ ਚੰਗੀਆਂ ਲੱਗਦੀਆਂ ਵਾ ਤਾਂ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਕਿ ਕਿੱਦਾਂ ਦੀਆਂ ਲੱਗਦੀਆਂ ਮੇਰੀਆਂ ਵੀਡੀਓ। ਕਿ ਮੈਂ ਖਾਣਾ ਤਾਂ ਬਿਲਕੁਲ ਸਿੰਪਲ ਬਣਾਉਂਦੀ ਹਾਂ, ਇੰਨਾ ਜ਼ਿਆਦਾ ਨਹੀਂ ਗਾ ਵਧੀਆ ਕਿ ਜਿੱਦਾਂ ਮਤਲਬ ਜਿੱਦਾਂ ਦਾ ਸਾਡੇ ਘਰ ਦੇ ਵਿੱਚ ਬਣਦਾ ਵਾ, ਮੈਂ ਉੱਦਾਂ ਦਾ ਹੀ ਬਣਾ ਕੇ ਵੀਡੀਓ ਪਾਉਂਦੀ ਹਾਂ।
ਠੀਕ ਆ ਜੀ। ਤੇ ਬੱਚੇ ਮੇਰੇ ਸਕੂਲੋਂ ਆਏ ਸੀਗੇ ਤੇ ਸਕੂਲੋਂ ਆਉਂਦੇ ਉਹਨਾਂ ਨੂੰ ਸਰਦੀ ਲੱਗ ਗਈ ਸੁਬਾਹ ਸੁਬਾਹ ਗਏ ਜਦੋਂ, ਤੇ ਇਸ ਕਰਕੇ ਮੈਂ ਖਿਚੜੀ ਬਣਾਈ ਆ। ਤੇ ਉਹਨਾਂ ਦੀ ਚਿਹਰੇ ਦੇਖ ਕੇ ਮੇਰਾ ਖੁਦ ਦਾ ਵੀ ਮਤਲਬ ਮੂਡ ਖਰਾਬ ਹੋ ਗਿਆ ਕਿ ਬੱਚੇ ਸਕੂਲ ਗਏ ਤੇ ਸਕੂਲੋਂ ਆਉਂਦੇ ਆ ਉਹਨਾਂ ਨੂੰ ਇਹ ਖਾਂਸੀ ਹੋ ਗਈ, ਗਲਾ ਖਰਾਬ ਹੋ ਗਿਆ। ਇਸ ਕਰਕੇ ਮੈਂ ਥੋੜ੍ਹਾ ਜਿਹਾ ਅਪਸੈਟ ਹੈਗੀ ਸੀਗੀ। ਤੇ ਦੇਖੋ, ਖਿਚੜੀ ਬਣ ਗਈ ਆ। ਖਿਚੜੀ ਤੁਹਾਨੂੰ ਕਿੱਦਾਂ ਦੀ ਲੱਗੀ ਆ, ਮੈਨੂੰ ਜ਼ਰੂਰ ਦੱਸਿਓ। ਬਾਕੀ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ।